ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਪੰਜਵਾ। ਗੁਰ ਚਰਨ ਸਰੇਵਤ ਦੁਖ ਗਿਆ, ਪਾਰ ਬ੍ਰਹਮ ਪ੍ਰਭ ਕਰੀ ਮਾਇਆ। ਗੁਰਾਂ ਦੇ ਚਰਨਾਂ ਨੂੰ ਸੇਵਦਿਆਂ ਉਸ ਮਨੁੱਖ ਦਾ ਜੰਮਣ ਮਰਨ ਆਦਿ ਦਾ ਦੁੱਖ ਚਲਿਆ ਗਿਆ ਹੈ। ਜਿਸ ਮਨੁੱਖ ਉੱਪਰ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਸਰੂਪ ਪ੍ਰਭੂ ਪਰਮਾਤਮਾ ਨੇ ਆਪਣੀ ਦਇਆ ਕਹੀਏ ਮਾਇਆ ਕਿਰਪਾ ਦ੍ਰਿਸ਼ਟੀ ਕੀਤੀ ਹੈ। ਸਰਬ ਮਨੋਰਥ ਪੂਰਨ ਕਾਮ, ਜਪ ਜੀਵੈ ਨਾਨਕ RAM ਨਾਮ। ਉਸ ਦੇ ਕਹਿੰਦੇ ਸਾਰੇ ਮਨੋਰਥ ਸੰਕਲਪ ਅਤੇ ਸਾਰੇ ਕੰਮਕਾਰ ਵੀ ਪੂਰੇ ਹੋਏ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ RAM ਪ੍ਰਮਾਤਮਾ ਦਾ ਨਾਮ ਜਪ ਕੇ ਹੀ ਜਿਉਣਾ ਕਰਦੇ ਹਾਂ। ਸਾ ਰੁੱਤ ਸੁਹਾਵੀ ਜਿਤ ਹਰ ਚਿਤ ਆਵੈ। ਹੇ ਭਾਈ, ਉਹ ਹੀ ਪ੍ਰਤੱਖ ਵਾ ਅਵਸਥਾ ਰੂਪੀ ਰੁੱਤ ਜਿਹੜੀ ਸ਼ੋਭਨੀਕ ਹੈ, ਜਿਸ ਵਿੱਚ ਪ੍ਰਮਾਤਮਾ ਚੇਤੇ ਆਉਂਦਾ ਹੈ। ਬਿਨ ਸਤਿਗੁਰ ਦੀਸੈ ਬਿਲ ਲਾਂਤੀ, ਸਾਕਤ ਫਿਰ ਫਿਰ ਆਵੈ ਜਾਵੈ ਰਹਾਉ। ਸਤਿਗੁਰਾਂ ਤੋਂ ਬਗੈਰ ਸਾਰੀ ਸ੍ਰਿਸ਼ਟੀ ਹੀ ਵਿਰਲਾਪ ਕਰਦੀ ਦਿਸ ਰਹੀ ਹੈ। ਸਾਕਤ ਕਠੋਰ ਚਿੱਤ ਵਾਲਾ ਪੁਰਖ ਫਿਰ ਫਿਰ ਮੁੜ ਮੁੜ ਜੂਨਾਂ ਵਿੱਚ ਆਉਂਦਾ ਜਾਂਦਾ ਰਹਿੰਦਾ ਹੈ ਰਹਾਉ। ਸੇ ਧਨਵੰਤ ਜਿਨ ਹਰ ਪ੍ਰਭ ਰਾਸ, ਕਾਮ ਕ੍ਰੋਧ ਗੁਰ ਸ਼ਬਦ ਨਾਸ। ਹੇ ਭਾਈ, ਉਹ ਮਨੁੱਖ ਹੀ ਧਨਵੰਤ ਧਨ ਵਾਲੇ ਹਨ ਜਿਨ੍ਹਾਂ ਦੇ ਪਾਸ ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮਾਤਮਾ ਦੀ ਨਾਮ ਰੂਪੀ ਰਾਸ ਪੂੰਜੀ ਹੈ। ਉਹਨਾਂ ਨੇ ਕਾਮ ਕ੍ਰੋਧ ਆਦਿ ਵਿਕਾਰ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਨਾਸ਼ ਕਰ ਲਏ ਹਨ। ਭੈ ਬਿਨਸੇ ਨਿਰਭੈ ਪਦ ਪਾਇਆ, ਗੁਰ ਮਿਲ ਨਾਨਕ ਖਸਮ ਧਿਆਇਆ। ਉਹਨਾਂ ਦੇ ਕਹਿੰਦੇ ਸਾਰੇ ਡਰ ਨਾਸ਼ ਹੋ ਗਏ ਅਤੇ ਉਹਨਾਂ ਨੇ ਨਿਰਭੈ ਭੈ ਤੋਂ ਰਹਿਤ ਪਦਵੀ ਨੂੰ ਪਾਉਣਾ ਕੀਤਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਨੇ ਗੁਰਾਂ ਨਾਲ ਮਿਲ ਕਰਕੇ ਖਸਮ ਮਾਲਕ ਵਾਹਿਗੁਰੂ ਨੂੰ ਸਿਮਰਨਾ ਕੀਤਾ ਹੈ। ਸਾਧ ਸੰਗਤ ਪ੍ਰਭ ਕੀਓ ਨਿਵਾਸ, ਹਰ ਜਪ ਜਪ ਹੋਈ ਪੂਰਨ ਆਸ। ਹਾਂ, ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਪ੍ਰਭੂ ਪਰਮਾਤਮਾ ਨੇ ਆਪ ਵਸਣਾ ਕੀਤਾ ਹੈ, ਟਿਕਾਣਾ ਕੀਤਾ ਹੈ। ਉਸ ਸੰਗਤ ਦੁਆਰਾ ਹਰੀ ਪਰਮਾਤਮਾ ਨੂੰ ਜਪ ਜਪ ਕੇ ਮੇਰੀ ਆਸ ਇੱਛਾ ਪੂਰੀ ਹੋਈ ਹੈ। ਜਲ ਥਲ ਮਹੀਅਲ ਰਵ ਰਹਿਆ, ਗੁਰ ਮਿਲ ਨਾਨਕ ਹਰ ਹਰ ਕਹਿਆ।
ਜੋ ਪ੍ਰਭੂ ਜਲ ਪਾਣੀ ਵਾਲੀਆਂ ਥਾਵਾਂ ਅਤੇ ਥਲ ਖੁਸ਼ਕ ਥਾਵਾਂ ਵਿੱਚ, ਮਹੀਅਲ ਵਿੱਚ ਵਾ ਮਹੀ ਪ੍ਰਿਥਵੀ ਅਤੇ ਅਲ ਆਕਾਸ਼ ਵਿੱਚ ਰਵ ਵਿਆਪਕ ਹੋ ਰਿਹਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਗੁਰਾਂ ਨਾਲ ਮਿਲ ਕਰਕੇ ਅਸਾਂ ਨੇ ਉਸ ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਕਹਿਆ ਭਾਵ ਉਚਾਰਣਾ ਕੀਤਾ ਹੈ। ਅਸ਼ਟ ਸਿੱਧ ਨਵ ਨਿਧ ਏਹ, ਕਰਮ ਪ੍ਰਾਪਤ ਜਿਸ ਨਾਮ ਦੇਹ। ਉਸ ਲਈ ਕਹਿੰਦੇ ਇਹ ਨਾਮ ਹੀ ਅਸ਼ਟ ਅੱਠ ਮੁੱਖ ਸਿੱਧੀਆਂ ਤੇ ਨਵ ਨੌ ਨਿਧੀਆਂ ਦੇਣ ਵਾਲਾ ਹੈ। ਕਰਮ ਬਖਸ਼ਿਸ਼ ਦੁਆਰਾ ਹੋਈ ਪ੍ਰਾਪਤੀ ਨਾਲ ਜਿਸ ਨੂੰ ਪ੍ਰਭੂ ਆਪ ਆਪਣਾ ਨਾਮ ਦੇਣਾ ਕਰਦਾ ਹੈ। ਜਿਸ ਉੱਪਰ ਪ੍ਰਭੂ ਦੀ ਕਰਮ ਕਿਰਪਾ ਹੋਈ ਹੈ, ਉਸ ਨੂੰ ਗੁਰੂ ਸਾਹਿਬ ਜੀ ਦੀ ਪ੍ਰਾਪਤੀ ਹੋਈ ਹੈ। ਜਿਸ ਨੂੰ ਗੁਰਾਂ ਦੀ ਪ੍ਰਾਪਤੀ ਹੁੰਦੀ ਹੈ, ਉਸ ਨੂੰ ਗੁਰੂ ਸਾਹਿਬ ਜੀ ਪਰਮਾਤਮਾ ਦਾ ਨਾਮ ਦੇਣਾ ਕਰਦੇ ਹਨ। ਪ੍ਰਭ ਜਪ ਜਪ ਜੀਵਹਿ ਤੇਰੇ ਦਾਸ, ਗੁਰ ਮਿਲ ਨਾਨਕ ਕਮਲ ਪਰਗਾਸ। ਹੇ ਪ੍ਰਭੂ ਪਰਮੇਸ਼ਰ, ਤੇਰੇ ਦਾਸ ਸੇਵਕ ਤੇਰੇ ਨਾਮ ਨੂੰ ਮਨ ਬਾਣੀ ਸਰੀਰ ਦੁਆਰਾ ਜਪ ਜਪ ਕੇ ਹੀ ਜਿਉਣਾ ਕਰਦੇ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਨਾਲ ਮਿਲ ਕਰਕੇ ਉਹਨਾਂ ਦੇ ਹਿਰਦੇ ਰੂਪੀ ਕਮਲ ਵਿੱਚ ਤੇਰੇ ਗਿਆਨ ਦਾ ਪ੍ਰਗਾਸ ਚਾਨਣ ਹੋਇਆ ਹੈ। ਬਸੰਤ ਮਹੱਲਾ ਪੰਜਵਾ ਘਰ ਪਹਿਲਾ ਇੱਕ ਤੁਕੇ। ਬਸੰਤ ਰਾਗ ਅੰਦਰ ਪੰਜਵੇਂ ਸਰੂਪ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਘਰ ਪਹਿਲੇ ਸੁਰਤਾਲ ਵਿੱਚ ਇੱਕ ਤੁਕੇ ਇੱਕ ਇੱਕ ਤੁਕ ਦੇ ਅੰਕ ਵਾਲੇ ਸ਼ਬਦ ਉਚਾਰਨ ਕਰਦੇ ਹਨ। ਸਤਿਗੁਰੂ ਮੰਗਲ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਵਿਛੁੰਨਿਆ। ਹੇ ਭਾਈ, ਪ੍ਰਮਾਤਮਾ ਦਾ ਨਾਮ ਜਪ ਕੇ ਸਾਰੀਆਂ ਇੱਛਾਵਾਂ ਹੀ ਪੂਰੀਆਂ ਹੋ ਜਾਂਦੀਆਂ ਹਨ। ਚਿਰੀ ਚਿਰਾਂ ਤੋਂ ਵਿਛੜੇ ਹੋਏ ਜੀਵ ਪਰਮਾਤਮਾ ਨੇ ਆਪ ਆਪਣੇ ਨਾਲ ਮੇਲਣਾ ਕੀਤੇ ਹਨ। ਤੁਮ ਰਵੋ ਗੋਬਿੰਦੈ ਰਵਣ ਜੋਗ, ਜਿਤ ਰਵਿਐ ਸੁਖ ਸਹਿਜ ਭੋਗ। ਰਹਾਉ। ਹੇ ਭਾਈ, ਤੁਸੀਂ ਰਵਣ ਉਚਾਰਨ ਜੋਗ ਗੋਬਿੰਦੈ ਪ੍ਰਮਾਤਮਾ ਦੇ ਨਾਮ ਜਸ ਨੂੰ ਰਵੋ ਉਚਾਰਨ ਕਰੋ। ਵਾਜੋ ਪ੍ਰਭੂ ਸਭ ਤੋਂ ਰਵਣ ਸੁੰਦਰ ਅਤੇ ਆਪਣੇ ਸਰੂਪ ਵਿੱਚ ਜੋਗ ਜੋੜਨ ਵਾਲਾ ਹੈ, ਉਸ ਦਾ ਜਸ ਉਚਾਰਨ ਕਰੋ। ਜਿਸ ਦੇ ਜਸ ਨਾਮ ਨੂੰ ਰਵਿਆ ਉਚਾਰਨ ਕਰਕੇ ਸੁਖ ਅਚੁੱਤ ਸੁਖ ਸਰੂਪ ਪਰਮਾਤਮਾ ਦੇ ਆਨੰਦ ਨੂੰ ਭੋਗ ਮਾਨਣਾ ਕਰੀਦਾ ਹੈ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸੰਭਾਲਿਆ।
ਪ੍ਰਭੂ ਨੇ ਆਪਣੀ ਕਿਰਪਾ ਮਿਹਰ ਕਰਕੇ ਆਪਣੇ ਗਿਆਨ ਦ੍ਰਿਸ਼ਟੀ ਦੁਆਰਾ ਮੈਨੂੰ ਦਾਸ ਨੂੰ ਕਹਿੰਦੇ ਨਿਹਾਲਿਆ, ਤੱਕਣਾ ਕੀਤਾ ਹੈ। ਵਾ ਜਿਸ ਨੂੰ ਆਪਣੀ ਕਿਰਪਾ ਨਜ਼ਰ ਦ੍ਰਿਸ਼ਟੀ ਕਰਕੇ ਤੱਕਿਆ ਹੈ, ਉਸ ਨੂੰ ਨਿਹਾਲਿਆ, ਨਿਹਾਲ, ਆਨੰਦ ਪ੍ਰਸੰਨ ਕਰ ਦਿੱਤਾ ਹੈ। ਪ੍ਰਭੂ ਨੇ ਆਪਣਾ ਦਾਸ ਸੇਵਕ ਆਪ ਹੀ ਸੰਭਾਲਣਾ ਕੀਤਾ ਹੈ। ਸੇਜ ਸੁਹਾਵੀ ਰਸ ਬਨੀ ਆਏ ਮਿਲੇ ਪ੍ਰਭ ਸੁਖ ਧਨੀ। ਸਾਡੀ ਹਿਰਦੇ ਰੂਪੀ ਸੇਜਾ ਸ਼ਰਧਾ ਆਦਿ ਗੁਣਾਂ ਦੀ ਵਿਛਾਈ ਕਰਕੇ ਸ਼ੋਭਨੀਕ ਹੋ ਰਹੀ ਹੈ ਅਤੇ ਰਸ ਪ੍ਰੇਮ ਪੂਰਬਕ ਅਵਸਥਾ ਬਣ ਰਹੀ ਹੈ, ਜਿਸ ਵਿੱਚ ਸੁੱਖਾਂ ਦੇ ਧਨੀ ਮਾਲਕ ਪ੍ਰਭੂ ਜੀ ਆ ਕੇ ਮਿਲੇ ਹਨ। ਮੇਰਾ ਗੁਣ ਅਵਗੁਣ ਨ ਵਿਚਾਰਿਆ, ਪ੍ਰਭ ਨਾਨਕ ਚਰਨ ਪੂਜਾਰਿਆ। ਪਰਮਾਤਮਾ ਨੇ ਮੇਰਾ ਗੁਣ ਗੁਨਾਹ ਔਗਣ ਜਿਹੜਾ ਕੁਝ ਵੀ ਨਹੀਂ ਵਿਚਾਰਨਾ ਕੀਤਾ ਹੈ, ਵਾ ਮੇਰੇ ਗੁਣਾਂ ਤੋਂ ਹੀਣੇ ਦਾ ਅਵਗੁਣ ਵੀ ਕੋਈ ਨਹੀਂ ਵਿਚਾਰਨਾ ਕੀਤਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸਾਂ ਨੇ ਪ੍ਰਭੂ ਪਰਮਾਤਮਾ ਦੇ ਚਰਨ ਕਮਲਾਂ ਨੂੰ ਹੀ ਪੂਜਾਰਿਆ, ਪੂਜਣਾ ਕੀਤਾ ਹੈ। ਬਸੰਤ ਮਹੱਲਾ ਪੰਜਵਾ। ਕਿਲਬਿਖ ਬਿਨਸੇ ਗਾਏ ਗੁਨਾ, ਅਨਦਿਨ ਉਪਜੀ ਸਹਿਜ ਧੁਨਾ। ਪਰਮਾਤਮਾ ਦੇ ਗੁਣ ਗਾਉਣ ਕਰਕੇ ਸਾਰੇ ਕਿਲਬਿਖ ਪਾਪ ਨਾਸ਼ ਹੋ ਗਏ ਹਨ। ਅਨਦਿਨ ਰਾਤ ਦਿਨ ਸ਼ਾਂਤੀ ਦੇਣ ਵਾਲੀ ਸਤਿਨਾਮ ਦੀ ਧੁਨਾ ਧੁਨੀ ਉਪਜੀ ਕਹੀਏ ਪੈਦਾ ਹੋ ਗਈ ਹੈ। ਵ ਐਸੀ ਸਹਿਜ ਧੁਨੀ ਪ੍ਰਗਟ ਹੋਈ ਹੈ ਜਿਸ ਨੇ ਅਵਿਦਿਆ ਰੂਪੀ ਰਾਤ ਤੋਂ ਗਿਆਨ ਦੇ ਦਿਨ ਦੀ ਪ੍ਰਾਪਤੀ ਕਰਵਾ ਦਿੱਤੀ ਹੈ। ਮਨ ਮੌਲਿਓ ਹਰ ਚਰਨ ਸੰਗ। ਹੇ ਭਾਈ, ਪਰਮਾਤਮਾ ਦੇ ਚਰਨ ਕਮਲਾਂ ਨਾਲ ਮੇਰਾ ਮਨ ਮੌਲਿਓ ਪ੍ਰਫੁੱਲਤ ਹੋ ਰਿਹਾ। ਕਰ ਕਿਰਪਾ ਸਾਧੂ ਜਨ ਭੇਟੇ, ਨਿਤ ਰਾਤੋ ਹਰ ਨਾਮ ਰੰਗ ਰਹਾਉ। ਪ੍ਰਭੂ ਨੇ ਆਪਣੀ ਕਿਰਪਾ ਮਿਹਰ ਕਰਕੇ ਸਾਧੂ ਸ੍ਰੇਸ਼ਟ ਮਹਾਤਮਾ ਜਨ ਭੇਟੇ ਮਿਲਾਉਣਾ ਕੀਤੇ ਹਨ, ਜਿਨ੍ਹਾਂ ਦੀ ਸੰਗਤ ਵਿੱਚ ਮੈਂ ਨਿਤਾ ਪ੍ਰਤੀ ਪਰਮਾਤਮਾ ਦੇ ਨਾਮ ਦੇ ਰੰਗ ਪ੍ਰੇਮ ਵਿੱਚ ਰਾਤੋ ਕੀਏ ਰੰਗਿਆ ਗਿਆ ਹਾਂ। ਰਹਾਉ। ਕਰ ਕਿਰਪਾ ਪ੍ਰਗਟੇ ਗੋਪਾਲ, ਲੜ ਲਾਏ ਉਧਾਰੇ ਦੀਨ ਦਿਆਲ। ਆਪਣੀ ਕਿਰਪਾ ਮਿਹਰ ਕਰਕੇ ਗੋਪਾਲ ਪ੍ਰਭੂ ਜੀ ਪ੍ਰਗਟ ਹੋ ਆਏ ਹਨ। ਦੀਨ ਗਰੀਬਾਂ ਉੱਪਰ ਦਿਆਲ ਮਿਹਰਬਾਨ ਹੋਣ ਵਾਲੇ ਪ੍ਰਭੂ ਨੇ ਆਪਣੀ ਸ਼ਰਨ ਰੂਪੀ ਲੜ ਪੱਲੇ ਵਿੱਚ ਲਾ ਕੇ ਆਪਣੇ ਸੇਵਕ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤੇ ਹਨ। ਇਹ ਮਨ ਹੋਆ ਸਾਧੂ ਧੂਰ, ਨਿਤ ਦੇਖੈ ਸੁਆਮੀ ਹਜੂਰ।
ਸਾਡਾ ਇਹ ਮਨ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੇ ਚਰਨਾਂ ਦੀ ਧੂੜੀ ਹੋਇਆ ਹੈ, ਭਾਵ ਅਤਿਅੰਤ ਨਿਮਰਤਾ ਦੇ ਸਹਿਤ ਹੋਇਆ ਹੈ, ਜੋ ਹੁਣ ਸੁਆਮੀ ਮਾਲਕ ਪ੍ਰਭੂ ਨੂੰ ਨਿਤਾ ਪ੍ਰਤੀ ਆਪਣੇ ਹਜੂਰ ਨੇੜੇ ਤੋਂ ਨੇੜੇ ਕਰਕੇ ਵੇਖਦਾ ਹੈ। ਕਾਮ ਕ੍ਰੋਧ ਤ੍ਰਿਸ਼ਨਾ ਗਈ, ਨਾਨਕ ਪ੍ਰਭ ਕਿਰਪਾ ਭਈ। ਜਿਸ ਕਰਕੇ ਕਹਿੰਦੇ ਇਸ ਮਨ ਦੇ ਅੰਦਰੋਂ ਕਾਮ ਵਿਕਾਰ ਦ੍ਰਿਸ਼ਟੀ, ਕ੍ਰੋਧ, ਤੀਖਣ ਬਿਰਤੀ ਅਤੇ ਰਸਾਂ ਕਸਾਂ ਦੀ ਤ੍ਰਿਸ਼ਨਾ ਚਲੀ ਗਈ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਸਭ ਪਰਮਾਤਮਾ ਦੀ ਹੀ ਕਿਰਪਾ ਮਿਹਰ ਹੋਈ ਹੈ। ਬਸੰਤ ਮਹੱਲਾ ਪੰਜਵਾ। ਰੋਗ ਮਿਟਾਏ ਪ੍ਰਭੂ ਆਪ, ਬਾਲਕ ਰਾਖੇ ਆਪਣੇ ਕਰ ਥਾਪ। ਹੇ ਭਾਈ, ਪ੍ਰਭੂ ਨੇ ਆਪ ਹੀ ਆਪਣੇ ਦਾਸਾਂ ਦੇ ਪ੍ਰਤੱਖ ਵਾ ਅਗਿਆਨ, ਹਉਮੈ ਆਦਿ ਦੇ ਰੋਗ ਮਿਟਾਉਣਾ ਕੀਤੇ ਹਨ। ਆਪਣੇ ਬਾਲਕ ਬੱਚੇ ਦਾਸ ਨੂੰ ਆਪਣੇ ਕਰ ਹੱਥਾਂ ਨਾਲ ਥਾਪੜਾ ਦੇ ਕੇ ਰੱਖਣਾ ਕੀਤੇ ਹਨ। ਸਾਂਤ ਸਹਿਜ ਗ੍ਰਿਹਿ ਸਦ ਬਸੰਤ। ਜੋ ਸ਼ਾਂਤੀ ਦਾ ਸਰੂਪ ਬ੍ਰਹਮ ਹੈ, ਉਹਨਾਂ ਦਾਸਾਂ ਦਾ ਸਹਿਜ ਸੁਤੇ ਸਿੱਧ ਹੀ ਉਸ ਦੇ ਸਤਸੰਗਤ ਸਰੂਪ ਰੂਪੀ ਗ੍ਰਹਿ ਘਰ ਵਿੱਚ ਸਦੀਵੀ ਬਸੰਤ ਵਾਸਾ ਹੋਇਆ ਹੈ, ਅਥਵਾ ਸ਼ਾਂਤ ਸਰੂਪ ਬ੍ਰਹਮ ਦਾ ਸਹਿਜੇ ਹੀ ਹਿਰਦੇ ਰੂਪੀ ਘਰ ਵਿੱਚ ਸਦੀਵੀ ਬਸੰਤ ਕਹੀਏ ਆਨੰਦ ਪ੍ਰਾਪਤ ਹੋਇਆ ਹੈ। ਗੁਰ ਪੂਰੇ ਕੀ ਸਰਣੀ ਆਏ, ਕਲਿਆਣ ਰੂਪ ਜਪ ਹਰ ਹਰ ਮੰਤ ਰਹਾਉ। ਜਦੋਂ ਅਸੀਂ ਪੂਰਨ ਗੁਰਾਂ ਦੀ ਸ਼ਰਨ ਵਿੱਚ ਆਏ, ਤਦੋਂ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਨਾਮ ਮੰਤਰ ਨੂੰ ਜਪ ਕੇ ਕਲਿਆਣ ਮੁਕਤ ਸਰੂਪ ਹੋ ਗਏ ਹਾਂ, ਕਲਿਆਣ ਰੂਪ ਸੁਖ ਸਰੂਪ ਵਿੱਚ ਸਥਿਤ ਹੋ ਗਏ ਹਾਂ। ਰਹਾਉ। ਸੋਗ ਸੰਤਾਪ ਕੱਟੇ ਪ੍ਰਭ ਆਪ, ਗੁਰ ਆਪਣੇ ਕਉ ਨਿਤ ਨਿਤ ਜਾਪ। ਵਿਛੋੜੇ ਦੇ ਸੋਗ, ਗਮ ਅਤੇ ਨਾ ਪ੍ਰਾਪਤੀ ਦੇ ਸੰਤਾਪ ਦੁੱਖ ਵਾ ਭਲੀ ਪ੍ਰਕਾਰ ਚਿੰਬੜੇ ਹੋਏ ਆਧੀ ਵਿਆਧੀ ਅਤੇ ਉਪਾਧੀ ਆਦਿ ਤਾਪ ਪਰਮਾਤਮਾ ਨੇ ਆਪ ਹੀ ਕੱਟ ਦਿੱਤੇ ਹਨ। ਅਸੀਂ ਆਪ ਦੇ ਆਸਰੇ ਗੁਰੂ ਨੂੰ ਵੀ ਨਿਤ ਨਿਤ ਨਿਤਾ ਪ੍ਰਤੀ ਜਪਣਾ ਕਰਦੇ ਹਾਂ, ਤੁਸੀਂ ਵੀ ਜਪਣਾ ਕਰੋ। ਸੋ ਜੋ ਜਨ ਤੇਰਾ ਜਪੇ ਨਾਉ, ਸਭ ਫਲ ਪਾਏ ਨਿਹਚਲ ਗੁਣ ਗਾਉ। ਹੇ ਪ੍ਰਭੂ, ਜਿਹੜਾ ਵੀ ਜਨ ਮਨੁੱਖ ਤੇਰਾ ਨਾਮ ਜਪਣਾ ਕਰਦਾ, ਉਹ ਤੇਰੇ ਗੁਣਾਂ ਨੂੰ ਗਾ ਕਰਕੇ ਨਿਹਚਲ ਅਚਲ ਚਿੱਤ ਵਾਲਾ ਹੋਇਆ ਹੈ ਅਤੇ ਉਸਨੇ ਧਰਮ, ਅਰਥ, ਕਾਮ, ਮੋਖ ਰੂਪੀ ਸਾਰੇ ਫਲ ਹੀ ਪ੍ਰਾਪਤ ਕਰ ਲਏ ਹਨ। ਨਾਨਕ ਭਗਤਾ ਭਲੀ ਰੀਤ, ਸੁਖ ਦਾਤਾ ਜਪਦੇ ਨੀਤ ਨੀਤ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਭਗਤਾ ਸੇਵਕ ਜਨਾਂ ਦੀ ਇਹ ਬਹੁਤ ਹੀ ਭਲੀ ਚੰਗੀ ਰੀਤੀ ਮਰਿਆਦਾ ਹੈ ਜੋ ਸੁੱਖਾਂ ਦੇ ਦੇਣ ਵਾਲੇ ਪ੍ਰਭੂ ਨੂੰ ਨੀਤ ਨੀਤ ਨਿੱਤਾ ਪ੍ਰਤੀ ਜਪਦੇ ਹੀ ਰਹਿੰਦੇ ਹਨ। ਆਓ ਆਪਾਂ ਵੀ ਜਪੀਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।